ਵਾਹਿਗੁਰੂ ਜੀ ਕੀ ਫਤਿਹ।
ਇੱਧਰ ਕੱਪੜੇ ਖਰਾਬ ਹੋ ਜਾਣਗੇ।
ਬਾਈ ਝੋਟੇ ਨੇ ਤੁਹਾਨੂੰ ਦੱਸਿਆ ਹੀ ਹੈ, ਅਸੀਂ ਸਮਾਣੇ ਮੋਰਚੇ ਤੇ ਹੁੰਨੇ ਆ। ਬਾਈ ਝੋਟੇ ਦੀ ਤੇ ਸੀਰੇ ਦੀ ਪੋਸਟ ਦੇਖੀ ਸੀ, ਕਹਿੰਦੇ ਸਾਡੇ ਜਵਾਰਕੇ ਦਾ ਕੋਈ ਨੌਜਵਾਨ ਮੁੰਡਾ ਚੜ੍ਹਾਈ ਕਰ ਗਿਆ, ਡੈਥ ਹੋ ਗਈ। ਤੇ ਚਲੋ, ਪਰ ਅੱਜ ਦੇ ਸਮੇਂ ਦੇ ਵਿੱਚ ਆਪਾਂ ਦੇਖੀਏ, ਅੱਜ ਇੱਕ ਲਾਸ਼ ਪਈ ਹੈ, ਕੱਲ੍ਹ ਨੂੰ ਤੁਹਾਡੇ ਪਿੰਡ ਦੀਆਂ ਪਹਿਲਾਂ ਵੀ ਕਈ ਮੌਤਾਂ ਹੋ ਚੁੱਕੀਆਂ ਨੇ। ਆਉਣ ਵਾਲੇ ਸਮੇਂ 'ਚ ਵੀ ਤੁਹਾਨੂੰ ਦੱਸ ਦਈਏ ਕਿ ਹੋਰ ਮੌਤਾਂ ਹੋਣਗੀਆਂ ਜੇ ਨਾ ਜਾਗੇ। ਠੀਕ ਆ, ਉਰੇ ਧਰਨਾ ਲੱਗ ਗਿਆ, ਆਪਾਂ ਉਸ ਪਰਿਵਾਰ ਦੇ ਹੱਕ ਦੇ ਵਿੱਚ ਖੜੇ ਆ। ਅਸਲ ਦੇ ਵਿੱਚ ਇੱਥੇ ਖੜਨਾ ਚਾਹੀਦਾ। ਇੱਥੇ ਜਿਹੜੇ ਆਪਾਂ ਸਾਰੇ ਨੇ, ਇੱਥੇ ਬੀਬੀਆਂ ਬੈਠੀਆਂ ਨੇ, ਭਾਈ ਬੈਠੇ ਨੇ, ਸਾਡੇ ਬਜ਼ੁਰਗ ਨੇ, ਇਹ ਸਿਲਸਿਲਾ ਇਸੇ ਤਰ੍ਹਾਂ ਨਾਲ ਹੀ ਜਾਰੀ ਰਹਿਣਾ ਹੀ ਰਹਿਣਾ। ਮੈਥੋਂ ਲਿਖਾ ਕੇ ਲੈ ਲਓ। ਇਹ ਐ ਨਹੀਂ ਵੀ ਇੱਕ ਇਹ ਮਰ ਗਿਆ, ਇਹਨੂੰ ਮੁਆਵਜ਼ਾ ਚੱਲ ਸਰਕਾਰ ਦੇ ਦੂਗੀ, ਚੱਲ ਨੌਕਰੀ ਮੰਨ ਕੇ ਚੱਲੋ ਦੇਤੀ, ਪਰ ਜਿਹੜਾ ਮਰ ਗਿਆ ਬਾਈ ਉਹ ਵਾਪਸ ਨਹੀਂ ਆਉਣਾ।
ਸਾਡੀ ਬਣਾਓ ਕਮੇਟੀ।
ਉਸ ਜਿਹੜੀ ਮਾਂ ਦਾ ਦੁੱਖ ਹੈ, ਉਹ ਉਸੇ ਤਰ੍ਹਾਂ ਨਾਲ ਹੀ ਰਹਿਣਾ। ਮਰਿਆ ਹੋਇਆ ਬੰਦਾ ਚਾਹੇ ਕਿੰਨੀਆਂ ਨੌਕਰੀਆਂ ਮਿਲ ਜਾਣ, ਚਾਹੇ ਪੈਸੇ ਮਿਲ ਜਾਣ, ਉਹ ਗੱਲ ਵੱਖਰੀ ਰਹਿ ਗਈ, ਚੱਲ ਪਰਿਵਾਰ ਨੂੰ ਸਹਾਇਤਾ ਮਿਲ ਜੂਗੀ। ਪਰ ਜਿਹੜੀ ਮਾਂ ਦਾ ਪੁੱਤ ਚਲਾ ਗਿਆ ਨਾ, ਉਸ ਮਾਂ ਨੂੰ, ਉਸ ਪਿਓ ਨੂੰ ਦਰਦ ਹੈ ਵੀ ਉਹਨਾਂ ਉੱਤੇ ਕੀ ਬੀਤ ਰਹੀ ਹੈ। ਜੇ ਜਵਾਰਕੇ ਵਾਲਿਓ ਚਾਹੁੰਦੇ ਹੋ, ਅਸੀਂ ਨਹੀਂ ਚਾਹੁੰਦੇ ਵੀ ਤੁਸੀਂ ਪੂਰੇ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਕਰੋ। ਆਪਦੇ ਆਪਦੇ ਪਿੰਡ ਦੀ ਆਪਣੇ ਆਪਣੇ ਪੱਧਰ ਤੇ ਜੇ ਤਾਂ ਜ਼ਮੀਰ ਜਾਗਦੀ ਹੈ, ਜੇ ਤਾਂ ਹੋਰ ਲਾਸ਼ਾਂ ਤੁਸੀਂ ਚਾਹੁੰਦੇ ਹੋ ਵੀ ਨਹੀਂ ਇੱਥੇ ਚੌਕਾਂ 'ਚ ਲਿਆਉਣੀਆਂ ਚਾਹੁੰਦੇ, ਤਾਂ ਆਪਣੇ ਆਪਣੇ ਪਿੰਡ ਦੇ ਵਿੱਚ ਬੀਬੀਓ, ਸਾਡੇ ਬਜ਼ੁਰਗੋ, ਆਪ ਡਾਂਗ ਚੱਕਣੀ ਪਊਗੀ ਹੀ ਪਊਗੀ। ਤੁਹਾਨੂੰ ਕੀ ਲੱਗਦਾ ਪੁਲਿਸ ਨੂੰ ਪਤਾ ਨਹੀਂ ਵੀ ਚਿੱਟਾ ਨਹੀਂ ਵਿਕਦਾ? ਸਭ ਪੁਲਿਸ ਨੂੰ ਪਤਾ ਵੀ ਚਿੱਟਾ ਵਿਕਦਾ, ਪਰ ਬੋਲਦੇ ਨਹੀਂ। ਕਿਉਂ ਨਹੀਂ ਬੋਲਦੇ? ਹਰੀਆਂ ਹਰੀਆਂ ਪੱਤੀਆਂ ਆਉਂਦੀਆਂ ਨੇ ਇਹਨਾਂ ਚਿੱਟੇ ਵਾਲਿਆਂ ਤੋਂ। ਇਹ ਗੱਲ ਸੱਚਾਈ ਹੈ। ਵਕੀਲ ਨਾਲ ਦੀ ਨਾਲ ਜ਼ਮਾਨਤ ਕਰਨ ਦਾ ਕੋਈ ਸਖਤ ਕਾਨੂੰਨ ਨਹੀਂ ਬਣਿਆ ਹੋਇਆ।
ਦੋ ਚਾਰ ਬੰਦੇ ਨੂੰ।
ਇਹ ਪੈਸੇ ਖਾਂਦੇ ਨੇ। ਹੁਣ ਕੀ ਕਰੀਏ ਫਿਰ? ਕਰਨਾ ਇੱਕੋ ਹੀ ਚੀਜ਼ ਹੋਊ, ਜੇ ਸਰਕਾਰੇ ਦਰਬਾਰੇ ਨਾ ਸੁਣੀ ਜਾਵੇ ਨਾ, ਫਿਰ ਇੱਕੋ ਹੀ ਚੀਜ਼ ਕਰਨੀ ਪੈਂਦੀ ਹੈ, ਨੌਜਵਾਨਾਂ ਨੂੰ ਆਪ ਜਾਗਰੂਕ ਹੋਣਾ ਪੈਂਦਾ। ਜਿਵੇਂ ਬਾਬਾ ਬੰਦਾ ਸਿੰਘ ਬਹਾਦਰ ਨੇ ਆਪਦੀ ਨੌਜਵਾਨਾਂ ਨੂੰ, ਆਮ ਲੋਕਾਂ ਨੂੰ ਮੂਹਰੇ ਲਾ ਕੇ ਜੰਗਾਂ ਜਿੱਤੀਆਂ ਸੀ ਤੇ ਰਾਜ ਕੀਤਾ ਸੀ। ਹੁਣ ਆਮ ਲੋਕਾਂ ਨੂੰ ਹੀ ਡਾਂਗ ਚੱਕਣੀ ਪਊਗੀ ਤਰੀਕੇ ਦੇ ਨਾਲ। ਵੀਰ ਝੋਟੇ ਨੇ, ਇੱਥੋਂ ਸਾਡੇ ਜੋਗੇ ਵਾਲੇ ਸੀਰੇ ਨੇ, ਨਸ਼ੇ ਵਿਰੁੱਧ ਲੜਦੇ ਨੇ। ਤੁਹਾਨੂੰ ਪਤਾ ਜਦੋਂ ਪਹਿਲਾਂ ਜਵਾਰਕੇ ਆਏ ਸੀਗੇ, ਇਹਦੇ ਉੱਤੇ ਡਲੇ ਵੀ ਚਲਾਤੇ ਸੀ। ਤੁਹਾਨੂੰ ਪਤਾ ਉੱਥੇ ਵਿੱਚ ਹੋਣਗੇ ਕਈ।
ਉਹ 300 ਪਰ ਉਸੇ ਤੇ 300 ਗ੍ਰਾਮ ਦਾ 6 ਗ੍ਰਾਮ ਪਰਚਾ ਪਾਉਂਦੇ ਨੇ।
ਪਰ ਮੂੰਹ ਟੁੱਟ ਜੇ ਉੱਥੇ ਵਿੱਚ ਲੋਕਾਂ ਨੇ ਜਿਨ੍ਹਾਂ ਨੇ ਬੁਲਾਇਆ ਸੀ ਨਾ, ਉਹਦਾ ਮੁੱਕਰ ਗਏ ਵੀ ਅਸੀਂ ਤਾਂ ਝੋਟੇ ਨੂੰ ਸੱਦਿਆ ਨਹੀਂ।
ਇਹ ਗੱਲ ਸੱਚਾਈ ਹੈ। ਹੁਣ ਤਾਂ ਦੁੱਖ ਹੈ, ਹੁਣ ਤਾਂ ਵੀ ਹਾਂ ਕਹਿ ਦੋਗੇ ਵੀ ਅਸੀਂ ਨਾਲ ਹੈ, ਪਰ ਜਦੋਂ ਵੀ ਮੁੜ ਕੇ ਪਤਾ ਕੀ ਕਹਿ ਦਿੰਦੇ ਨੇ, ਅਸਲ ਸੱਚਾਈ ਹੈ ਵੀ ਅਸੀਂ ਕੀ ਲੈਣਾ ਜੀ, ਸਾਡਾ ਤਾਂ ਪਿੰਡ ਦੇ ਵਿੱਚ ਬੈਰ ਪੈ ਜੂ। ਤੇ ਬੈਰ ਨਾ ਪਾਓ, ਕੋਈ ਗੱਲ ਨਹੀਂ, ਮੁੰਡੇ ਮਾਰੀ ਚੱਲੋ, ਕੋਈ ਗੱਲ ਨਹੀਂ, ਬੈਰ ਨਾ ਪਵਾਓ ਤੁਸੀਂ। ਇਹ ਜਾਗਣਾ ਪਊ ਤੁਹਾਨੂੰ ਬੀਬੀਓ, ਸੋਨੂੰ ਬਜ਼ੁਰਗੋ, ਨੌਜਵਾਨਾਂ ਨੂੰ ਖਾਸ ਕਰਕੇ ਬੇਨਤੀ ਹੈ, ਜੇ ਜਾਗੋਗੇ ਫੇਰ ਹੀ ਨਸ਼ੇ ਨੂੰ ਠੱਲ ਪਊਗੀ। ਰਹਿਣ ਤੋਂ ਹੋਰ ਕਿਸੇ ਪਿੰਡ 'ਚ ਜਾਣ ਦੀ ਲੋੜ ਨਹੀਂ, ਪੰਜਾਬ ਦੇ ਕਿਸੇ ਸ਼ਹਿਰ 'ਚ ਜਾਣ ਦੀ ਲੋੜ ਨਹੀਂ, ਆਪਣੇ ਘਰੇ ਆਪਣੇ ਪਿੰਡ ਦੀ ਤਾਂ ਆਪਾਂ ਰਾਖੀ ਕਰ ਸਕਦੇ ਆ ਨਾ। ਜੇ ਜ਼ਮੀਰਾਂ ਮਰੀਆਂ ਨੇ ਫੇਰ ਤਾਂ ਰਹਿਣ ਦੋ, ਕੋਈ ਚੱਕਰ ਨਹੀਂ। ਜੇ ਜਾਗਦੀ ਜ਼ਮੀਰ ਵਾਲੋ, ਕਲਗੀਧਰ ਪਾਤਸ਼ਾਹ ਦੇ ਪੁੱਤਰ ਕਹਾਉਣੇ ਹੋ, ਫੇਰ ਤਾਂ ਜਾਗ ਜੋ ਆਪਣੇ ਪੱਧਰ ਤੇ। ਜੇ ਆਲਾ ਵੀ ਹਾਂ ਅਸੀਂ ਝੋਟੇ ਨਾਲ ਨਹੀਂ ਰਲਣਾ, ਅਸੀਂ ਸ਼ੀਰੇ ਨਾਲ ਨਹੀਂ ਰਲਣਾ, ਨਾ ਰਲੋ ਯਾਰ ਕਿਸੇ ਨਾਲ। ਆਪਦੇ ਤੌਰ ਤੇ ਆਪ ਮੂਹਰੇ ਲੱਗੋ, ਆਪ ਉੱਠੋ, ਅਸੀਂ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਾਂਗੇ, ਜਿੱਥੇ ਸਾਡੀ ਲੋੜ ਪਈ ਉੱਥੇ ਸਾਨੂੰ ਬਾਜ ਮਾਰ ਲਿਓ, ਪਰ ਜਾਗਣਾ ਤੁਹਾਨੂੰ ਪਊਗਾ ਹੀ ਪਊਗਾ। ਇਹ ਹੁਣ ਬੀਬੀਆਂ ਨੂੰ ਵੀ ਸੋਚ ਲਓ ਭਾਈ, ਇੱਧਰ ਸੁਣੋ ਗੱਲ, ਤੁਸੀਂ ਆਪਦੇ ਪੁੱਤਾਂ ਨੂੰ ਨਾ ਕਹਦੇ ਕਰੋ ਰਹਿਣ ਦੋ ਪੁੱਤ, ਆਪਾਂ ਕੀ ਲੈਣਾ, ਆਪਣਾ ਤਾਂ ਬੈਰ ਪੈ ਜਾਊਗਾ। ਫਿਰ ਉਹੀ ਜਦੋਂ ਘਰ ਦੇ ਵਿੱਚ ਅੱਗ ਆਊਗੀ ਫੇਰ ਕੁਛ ਉਹਨਾਂ ਅੱਖਾਂ 'ਚ ਦੇ ਦੇ ਕੇ ਰੋਣਾ ਪੈਂਦਾ। ਇਹ ਗੱਲ ਸੱਚਾਈ ਹੈ। ਕਈਆਂ ਨੂੰ ਗੱਲਾਂ ਕੌੜੀਆਂ ਲੱਗਣਗੀਆਂ, ਪਰ ਸਾਰਿਆਂ ਨੂੰ ਪਤਾ ਵੀ ਸੱਚ ਕੀ ਹੈ ਤੇ ਝੂਠ ਕੀ ਹੈ। ਪਿੰਡ ਦੇ ਵਿੱਚ ਚਿੱਟਾ ਕਿਵੇਂ ਆਇਆ ਤੇ ਉਹ ਤੋਂ ਡਰਦੇ ਨੇ ਲੋਕ ਵੀ ਬੈਰ ਪੈ ਜੂ ਸਾਡਾ, ਅਸੀਂ ਕੀ ਲੈਣਾ। ਪਰ ਜੇ ਪਿੰਡ ਦੇ ਵਿੱਚ ਏਕਤਾ ਹੋਊਗੀ ਤਾਂ ਕਿਸੇ ਦੀ ਜ਼ਰੂਰਤ ਨਹੀਂ ਪੈਂਦੀ ਵੀ ਹੱਥ ਲਾ ਲਈਏ। ਏਕੇ ਦੇ ਵਿੱਚ ਜਿਵੇਂ ਉਹ ਇਕੱਠੇ ਹੋਏ ਨੇ ਤੇ ਆਪਾਂ ਨੂੰ ਵੀ ਇਕੱਠੇ ਹੋਣਾ ਪਊਗਾ ਹੀ ਪਊਗਾ। ਇਹ ਗੱਲ ਸੋਚ ਲਓ, ਜੇ ਨਹੀਂ ਰਲਣਾ ਬਈ ਕਿਸੇ ਨਾਲ ਨਾ ਰਲੋ, ਪਰ ਆਪਦੇ ਪਿੰਡ ਦੀ ਰਾਖੀ ਤਾਂ ਆਪਾਂ ਆਪ ਹੀ ਕਰਨਾ ਜਾਣਦੇ ਆ, ਆਪਣੀ ਰਾਖੀ ਆਪਾਂ ਆਪ ਕਰੀਏ। ਬਸ ਇੰਨੀਆਂ ਹੀ ਬੇਨਤੀਆਂ ਕਰਨੀਆਂ ਸੀ, ਹੋਰ ਕੋਈ ਨਹੀਂ। ਬਾਕੀ ਜੇ ਇੱਥੇ ਹੀ ਚੱਲ ਕੋਈ ਪਰਿਵਾਰ ਨੂੰ ਸਹਾਇਤਾ ਮਿਲ ਜੂਗੀ, ਉਦੋਂ ਮੁੜ ਕੇ ਚੱਲ ਮਹੀਨੇ ਬਾਅਦ ਦੁੱਖ ਪਿੰਡ ਭੁੱਲ ਜਾਣਗੇ। ਜੇ ਇਹੀ ਸਿਲਸਿਲਾ ਚੱਲਦਾ ਰਿਹਾ ਤੇ ਉਦੋਂ ਬਾਅਦ ਇੱਕ ਹੋਰ ਮਰੂਗਾ, ਉਹਨੂੰ ਚੌਂਕ ਚਲਾਵਾਂਗੇ, ਅਸੀਂ ਆ ਜਾਂਗੇ, ਮੈਂ ਬੋਲ ਜੂ, ਫੇਰ ਇੱਕ ਹੋਰ ਮਰੂਗਾ, ਉਹਨੂੰ ਚੌਂਕ ਚਲਾਇਓ, ਉਹਨੂੰ ਮੁਆਵਜ਼ਾ ਦਿਓ, ਕਹੀਂ ਸਿਲਸਿਲਾ ਚੱਲੀ ਜਾਊ। ਜੇ ਨਾ ਜਾਗੇ, ਜੇ ਜਾਗਣਾ ਤਾਂ ਜਾਗਣਾ ਪੈਣਾ ਹੀ ਆ, ਜੇ ਲਾਸ਼ਾਂ ਨਹੀਂ ਦੇਖਣੀਆਂ ਚਾਹੁੰਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।